ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ video ਬਣਾਉਣ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ video ਵਿੱਚ ਟੋਟਲ ਆਪਾਂ ਦਿਖਾਵਾਂਗੇ ਪੰਜ ਝੋਟੀਆਂ, ਤੋਕੜਾਂ ਗੱਭਣਾਂ ਤੇ ਗੱਭਣਾਂ ਤਿਆਰ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ। ਆਜੋ ਬਾਕੀ ਦੀ ਜਾਣਕਾਰੀ ਲੈਂਦੇ ਆ ਬਾਈ ਸ਼ੇਰੇ ਦੇ ਕੋਲੋਂ ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਲੈਣ ਦਾ ਅੱਜ ਫਿਰ ਮੇਲਾ ਹੀ।
ਹਾਂਜੀ ਹਾਂਜੀ।
ਚਲੋ ਵਧੀਆ।
ਬਾਈ ਜੀ, ਪਰਸੋਂ ਵਾਲਾ ਮਾਲ ਤੇ ਆਪਣਾ ਝੱਟ ਫਿਰ ਸੇਲ ਹੋ ਗਿਆ ਤੇ ਵੀਰ ਭਰਾ ਬੜੇ ਫੋਨ ਕਰਨ ਦਾ ਸੀ। ਤੇ ਡੰਗਰ ਪਰਸੋਂ ਤਿੰਨ ਹੀ ਸੀ ਆਪਣੇ ਕੋਲ, ਤੇ ਅੱਜ ਵੀ ਸਗੋਂ ਵਿੱਚੋਂ ਦੋ ਡੰਗਰ ਵੇਚ ਕੇ ਚੱਲ ਗਏ ਜੀ ਆਪਣੇ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਡੰਗਰ ਆਪਾਂ ਛੇ ਸੱਤ ਪਾ ਦੇਣੇ ਸੀ ਉਤਨਾ ਅੱਜ, ਤੇ ਚਲੋ ਫਿਰ ਵੀ ਆਪਾਂ ਚਾਰ ਕੁ ਡੱਕ ਕੇ ਰੱਖੀਆਂ ਨੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ, ਤੇ ਮਾਲ ਜਿੰਨਾ ਵੀ ਅੱਜ ਹੈਗਾ ਬਿਲਕੁਲ ਸਾਫ ਸੁਥਰਾ ਤੇ ਚੰਗਾ ਮਾਲ ਆ ਦੁੱਧ ਵਾਲਾ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਆਹ ਗੱਭਣ ਮਹੀਂ ਤਿਆਰ ਹੈ, ਇਹ ਵੀ ਬਿਲਕੁਲ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਆ। ਤੇ ਇੱਕ ਵਾਰੀ ਆਪਾਂ ਤੋਕੜਾ ਗੱਭਣਾ ਵਿੱਚ ਵਿਖਾਉਣੀਆਂ ਵਾ।
ਠੀਕ ਹੈ ਜੀ। ਤੇ ਸ਼ੇਰੇ ਬਾਈ ਜੀ, ਆਪਾਂ ਫਿਰ ਆਪਣਾ ਨਾਮ ਤੇ ਐਡਰੈਸ ਦੱਸ ਦਈਏ ਇੱਕ ਵਾਰ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਆਜੋ ਕਰੀਏ ਸ਼ੁਰੂਆਤ। ਤੇ ਦੱਸਿਓ ਬਾਈ ਆ ਪਹਿਲੇ ਨੰਬਰ ਤੇ ਝੋਟੀ, ਇਹਦੀ ਡਿਟੇਲ ਦੱਸਿਓ। ਹਾਂ।
ਇਹ ਵੀਰ ਜੀ ਐਤਕੀ ਦੂਜੇ ਸੂਏ ਨੂੰ ਗਾਂ ਗੱਭਣ ਆ, ਤੇ ਮੰਨ ਲਓ ਵੀ ਸੱਤਾਂ ਮਹੀਨਿਆਂ ਤੋਂ ਤਾਂ ਇਹ ਅੱਠਵਾਂ ਮਹੀਨਾ ਮੰਨ ਲਓ ਵੀ ਚੱਲਣ ਦਿਆ ਇਹਨੂੰ, ਸੱਤਾਂ ਮਹੀਨਿਆਂ ਦੀ ਕੰਪਲੀਟ ਹੋ ਗਈ ਆ।
ਅੱਛਾ ਜੀ। ਠੀਕ ਹੈ ਜੀ।
ਇਹ ਵੀਰ ਜੀ ਅੱਠ ਪਹਿਰੀ ਦੁੱਧ ਦਿੰਦੀ ਆ ਦੋ ਕਿਲੋ ਸਾਰਾ।
ਅੱਛਾ ਜੀ।
ਆਪਾਂ ਆਪਾਂ ਚਾਰ ਨਹੀਂ ਕਹਿਣਾ, ਪੰਜ ਨਹੀਂ ਕਹਿਣਾ, ਜਿਹੜੀ ਸੱਚਾਈ ਆਪਾਂ ਉਹ ਦੱਸਾਂਗੇ ਵੀਰ ਭਰਾ ਨੂੰ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ ਜੀ।
ਦੋ ਕਿਲੋ ਜੀ ਕਰਦਾ ਤੇ ਅੱਠ ਪਹਿਰੀ ਚੋਲੇ, ਤੇ ਨਹੀਂ ਤੇ ਇਹਨੂੰ ਛੱਡ ਦੇ ਵਿਚਾਰੀ ਨੂੰ, ਕਿਉਂਕਿ ਮਗਰ ਮਹੀਨੇ ਤੇ ਮਹੀਨੇ ਦੇ ਦੋ ਢਾਈ ਰਹਿ ਗਏ ਮਗਰ ਸਾਰੇ ਹੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਪਾਸ ਕਰਾਊਗੀ। ਹਾਂਜੀ ਹਾਂਜੀ। ਚਲੋ ਛੱਡਣਾ ਵੀ ਚਾਹੀਦਾ ਇਹਨਾਂ।
ਤੇ ਹੁਣ ਤੋਂ ਡੰਗਰ ਨੂੰ ਛੱਡਿਆ ਨਾ ਚੰਗਾ ਵਾ।
ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਐਵੇਂ ਕਹਿ ਦਈਏ ਭਾਜੀ ਇਹ ਪੰਜ ਦਿਨ ਦੀ ਜੇ ਚਾਰ ਦਿਨ ਦੀ ਜੇ, ਵੇ ਮੰਨ ਲਓ ਵੀ ਟਾਈਮ ਦੇਰਾ ਹੋ ਗਿਆ ਵਾ ਤੇ ਇਹਨੂੰ ਛੱਡ ਦੇਣਾ ਚਾਹੀਦਾ ਹੁਣ। ਤੇ ਸੱਜਰ ਨੇ ਵੀਰ ਜੀ ਉਹਨੇ ਘਰ ਵਾਲੇ ਬੰਦੇ ਨੇ ਦੱਸਿਆ ਵੀ ਅਸੀਂ ਚੌਦਾਂ ਕਿਲੋ ਮਹੀਂ ਥੱਲੇ ਦੁੱਧ ਚੋਇਆ, ਤੇ ਚੋਇਆ ਵੀ ਹੋਣਾ ਜਿੱਡਾ ਮੰਨ ਲਓ ਵੀ ਵਜਨਦਾਰ ਆ, ਮੰਨ ਲਓ ਕੱਦ ਕਾਠੀ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ ਇਹਨੂੰ, ਖੋਲ ਕੇ ਇੱਕ ਵਾਰ ਤੋਰਾ ਤੁਰਾ ਇਹਦਾ ਚੈੱਕ ਕਰਾਈਏ।
ਤੇ ਵੀਰ ਜੀ ਕਰਾਓ ਕਰਾਓ। ਬਾਕੀ ਐ ਸੱਪ ਵਰਗੀ ਵੀਰ ਜੀ, ਕਾਲੀ ਸ਼ਾਹ ਆ ਵੇਖੋ।
ਬਾਬਾ ਜੀ ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ।
ਹੋ ਗਿਆ ਚੰਗਾ ਚੰਗਾ ਕੰਮ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਤਕੜਾ ਵਾ ਤੇ ਬਲੈਕ ਆ ਗਈ ਆ, ਜੈਡ ਬਲੈਕ।
ਮੈਂ ਨਾ ਐਡੀ ਝੋਟੀ ਵੀਰ ਜੀ ਅੱਜ ਦੇ ਅੱਜ ਦੇ ਸਮਾਂ ਜੋ ਚੱਲਣ ਦਿਆ ਨਾ,
ਤੇ ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਤੇ ਕਰੋ ਥਣ ਭਾਂਡਾ ਚੈੱਕ ਲਾਗੇ ਤੋਂ।
ਥਣ ਭਾਂਡੇ ਦੇ ਵੀਰ ਜੀ ਬਹੁਤ ਸੋਹਣੀ ਆ ਇਹਦੇ।
ਲਓ ਬਾਈ ਜੀ, ਇਸ ਟਾਈਮ ਜਿਹੜੀ ਦੋ ਲੀਟਰ ਦੁੱਧ ਦਿੰਦੀ ਆ ਤੇ ਥਣ ਹੀ ਪਾਸ ਕਰਾਊਗੀ। ਤੇ ਸੱਤਾਂ ਤੋਂ ਅੱਠਾਂ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਟਾਈਮ ਹੋ ਗਿਆ ਵਾ।
ਸਵੇਰੇ ਵੀਰ ਜੀ ਮੈਂ ਚੋਈ ਆ, ਚੋਣ ਚਵਾਇਆ ਬਿਲਕੁਲ ਪੋਲਾ ਰੂੰ ਵਰਗਾ ਵਾ।
ਠੀਕ ਹੈ, ਠੀਕ ਹੈ ਜੀ।
ਤੇ ਡੇਢ ਤੋਂ ਦੋ ਕਿਲੋ ਦੇ ਵਿੱਚ ਇਹਨੂੰ ਦੁੱਧ ਦੇਤਾ ਸੀ ਕਰਮ ਵਾਲੀ ਨੇ। ਪਰ ਅਜੇ ਵੀ ਇੰਨੀ ਸਿਫਤ ਹੈਗੀ ਆ ਮਹੀਂ ਦੀ ਵੀਰ ਜੀ, ਕਿਲੋ ਕੁ ਮੰਨ ਲਓ ਵੰਡ ਪਾਓ ਗਾੜੀ ਸਾਪੀ ਮਾਰ ਕੇ ਥੱਲੇ ਬਹਿ ਜਾਓ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹੋ ਜਿਹੇ ਪਸ਼ੂ ਦਾ ਬਹੁਤ ਜ਼ਿਆਦਾ ਵਾਧਾ ਹੁੰਦਾ ਵਾ। ਇਹ ਦੂਜੇ ਸੂਬੇ ਨੂੰ ਗੱਭਣਾ ਕਿ ਜਾਂ ਠੀਕ ਠੀਕ ਹੈ।
ਦੂਜੇ ਨੂੰ ਦੂਜੇ ਨੂੰ ਵੀਰ ਜੀ ਆ ਦਿਖਣੀ ਦਈ ਆ, ਮੰਨ ਲਓ ਵੀ ਝੋਟੀ ਜਿਹੀ ਮਹੀਂ ਇਹਦੇ।
ਲਓ ਬਾਈ ਜੀ, ਦੂ- ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੂਜੇ ਸੂਬੇ ਨੂੰ ਗੱਭਣ ਆ
ਬਾਕੀ ਕੱਦ ਵਜਨ ਵੇਖੋ ਵੀਰ ਜੀ, ਐਡੀਆਂ ਐਡੀਆਂ ਮਈਆਂ ਕਿਤੇ ਘਰ ਘਰ ਪਲਦੀਆਂ।
ਠੀਕ। ਲੋ ਬਾਈ, ਨੋਕ ਵਾਲਾ ਥਣ ਲੱਗਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ।
ਤੇ
ਤੇ ਬਾਈ ਜੀ, ਰੇਟ ਇਹਦਾ ਕੀ ਫਿਰ?
ਵੀ ਕਿ ਸਾਈਂ ਨੇ ਸਾਂਭੀ ਆ ਕੇ ਸੇਵਾ ਕੀਤੀ ਆ ਫੁੱਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਵੀਰ ਜੀ ਅੱਜ ਦੇ ਸਮੇਂ ਦੇ ਹਿਸਾਬ ਨਾਲ ਜਿੱਡੀ ਵੱਡੀ ਝੋਟੀ ਆ ਨਾ ਕੱਦ ਵਜਨ ਵਾਲੀ, ਤੁਹਾਨੂੰ ਵੀ ਪਤਾ ਵੀ ਜੇ ਜ਼ਿਆਦਾ ਨਹੀਂ ਆਪਾਂ ਡੇਢ ਨਹੀਂ ਕਹਿੰਦੇ, ਇੱਕ ਪੈਂਤੀ ਚਾਲੀ ਦੀ ਝੋਟੀ ਹੈਗੀ ਹੈਗੀ ਆ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਵੀ ਡੇਢ ਦੀ ਆ, ਇੱਕ ਪੈਂਤੀ ਚਾਲੀ ਦੀ ਮੇਰੀ ਨਿਗਾਹ 'ਚ ਝੋਟੀ ਮੰਨ ਲਓ ਵੀ ਇੰਨੇ ਦੀ ਹੈਗੀ ਆ।
ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਜਾਇਜ਼ ਮਿਲੀ ਆ ਤੇ ਜਾਇਜ਼ ਹੀ ਦੇ ਦਈਏ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਮੁੱਲ ਕਰਾਉਣ ਨੂੰ ਵੀਰ ਜੀ ਭਾਵੇਂ ਨੱਬੇ ਕਰਾ ਲਓ, ਭਾਵੇਂ ਪਚਾਸੀ ਕਰਾ ਲਓ, ਅੱਸੀ ਦੇ ਦਈਏ। ਤੇ ਵੀਰ ਜੀ ਇਸ ਟਾਈਮ ਤੇ ਆਪਾਂ ਮੁੱਲ ਜੋ ਮਰਜ਼ੀ ਦੇ ਦਈਏ ਜੀ ਅੱਸੀ ਹਜ਼ਾਰ ਦੀ,
ਅੱਛਾ ਜੀ। ਜਿੱਥੇ ਕਿ ਛੱਡ ਹੀ ਦੇਣੀ ਬਾਈ ਸ਼ੇਰੇ, ਉਹ ਰੇਟ ਕਰੀਏ ਆਪਾਂ।
ਉਹ ਕਰੀਏ ਜੀ।
ਹਾਂਜੀ।
ਇਹ ਵੀਰ ਜੀ ਪਝੱਤਰ ਹਜ਼ਾਰ ਦੀ ਮਹੀਂ ਦੇ ਦਈਏ।
ਚੱਲ ਛੱਡ ਦੇ ਕਿਰਾਏ ਜੋਗਾ ਹਜ਼ਾਰ ਖੰਡ ਫਿਰ।
ਕਿਰਾਏ ਜੋਗਾ ਵੀਰ ਜੀ ਹਜ਼ਾਰ ਨਹੀਂ, ਪੰਜ ਹੀ ਉਤਲਾ ਡਾ ਦੇਣਾ, ਸੱਤਰ ਚੋਂ ਦੋ ਸੌ ਰੁਪਈਆ ਛੋਟ ਹੋ ਜਾਣੀ ਹੈ।
ਹਾਂ। ਲਓ ਬਾਈ ਜੀ, ਜੇ ਕਿ ਵੀਰ ਭਰਾ ਨੇ ਦੂਰ ਖੜਨੀਆਂ ਤੇ ਪੰਜ ਹਜ਼ਾਰ ਉਹਦੇ ਵਾਸਤੇ ਕਿਰਾਏ ਲਈ ਛੱਡਤਾ ਬਾਈ ਨੇ, ਤੇ ਸੱਤਰ ਹਜ਼ਾਰ ਚ ਦੋ ਸੌ ਰੁਪਈਆ।
ਪੰਜ ਵਾਸ ਪੰਜ ਹਜ਼ਾਰ ਹੀ ਡਾਤਾ ਜੀ, ਸੱਤਰ ਹਜ਼ਾਰ ਚੋਂ ਦੋ ਸੌ। ਵੀਰ ਜੀ ਕੱਦ ਵਜਣ ਵੇਖੋ ਤੁਸੀਂ ਮਹੀਂ ਦਾ,
ਬਹੁਤ ਹੀ ਬਹੁਤ ਹੀ ਤਗੜਾ ਕੱਦ ਕਾਠ ਹੈ, ਕੋਈ ਸ਼ੱਕ ਨਹੀਂ ਹੈਗਾ।
ਇੱਕ ਭਾਵੇਂ ਜਿੱਦਣ ਮਹੀਂ ਸੂ ਪੈਂਦੀ ਹੈ ਨਾ, ਇੱਕ ਦਸ ਦੀ ਪੰਦਰਾਂ ਦੀ ਮੈਨੂੰ ਕੋਈ ਵੀਰ ਭਰਾ ਘੱਲ ਦੇ ਮਹੀਂ।
ਹੈਂ ਹਾਂਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਇਸ ਟਾਈਮ ਜਿਹੜਾ ਸੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਮਾਨ ਤਾਨ ਕਰਤਾ ਸ਼ੇਰੇ ਵੀਰ ਨੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਆ, ਇਹ ਵੀ ਹਿਸਾਬ ਨਾਲ ਦੁੱਧ ਦਾ ਡਰਮ ਹੀ ਜੇ, ਜਿਹਨੂੰ ਕਹਿ ਦਿੰਦੇ ਦੁੱਧ ਦਾ ਸਮੁੰਦਰ ਦੇ ਦੁੱਧ ਦਾ ਡਰਮ, ਪੰਦਰਾਂ ਸੋਲਾਂ ਕਿਲੋ ਤੋਂ ਘੱਟ ਝੋਟੀ ਨਹੀਂ ਦੁੱਧ ਕੱਢ ਸਕਦੀ, ਇਹ ਮੇਰੇ ਤਜਰਬਾ ਮੇਰਾ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਹਾਂਜੀ। ਨਰਮਲ।
ਬਾਕੀ ਖੋਲ ਕੇ ਵਿਖਾ।
ਠੀਕ ਹੈ ਠੀਕ ਹੈ ਜੀ। ਲਓ ਜੀ ਬਾਈ, ਕਰੋ ਚੈੱਕ ਫੇਸ ਕੁਆਲਿਟੀ ਤੁਸੀਂ।
ਫਿਰ ਸਿੰਘ ਵੇਖੋ ਵੀਰ ਜੀ, ਸਿੰਘ ਵੇਖੋ ਜਿਵੇਂ ਮਿਸ ਪੂਜਾ ਨੇ ਕਲਿੱਪ ਲਾਏ ਹੁੰਦੇ।
ਬਿਲਕੁਲ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ ਜੀ। ਲਓ ਬਾਈ, ਪੰਡਾਂ ਹੀ ਪਈਆਂ ਕਰਮਾਲੀ ਨੇ। ਕਿੰਨਾ ਦੁੱਧ ਬਾਈ ਇਹ ਸੱਜਰ ਦਾ?
ਸੱਜਰ ਦੇ ਵੱਲੋਂ ਵੀਰ ਜੀ ਤੁਹਾਨੂੰ ਦੱਸਣ ਡਿਆ ਪੰਦਰਾਂ ਸੋਲਾਂ ਕਿਲੋ, ਮੈਂ ਪੰਦਰਾਂ ਕਿਲੋ ਦੀ ਗਰੰਟੀ ਦਊ, ਪੰਦਰਾਂ ਤੋਂ ਘੱਟ ਕੱਢੂਗੀ, ਐਡਾ ਭਾਂਡਾ ਵੇਖੋ ਕਰਮ ਵਾਲੀ ਨੂੰ ਲੱਗਾ।
ਠੀਕ ਹੈ ਠੀਕ ਹੈ। ਲਓ ਬਾਈ, ਅਜੇ ਕਿੰਨਾ ਕੁ ਟਾਈਮ ਖੜਦੀ ਜੇ?
ਅਜੇ ਵੀ ਵੀਰ ਜੀ ਇਹਨੇ ਚਾਰ ਪੰਜ ਦਿਨ ਲੈ ਜਾਣੇ ਝੋਟੀ ਨੇ ਸੂਣ ਚ।
ਠੀਕ ਹੈ। ਲਓ ਬਾਈ, ਨੀਲੀ ਰਾਵੀ ਦੇ ਵਿੱਚ ਆ ਗਈ, ਸਿੰਗ ਸੁੰਗ ਬਹੁਤ ਹੀ ਜ਼ਿਆਦਾ ਰੱਬ ਨੇ ਪਿਆਰਾ ਲਾਇਆ ਇਹਨੂੰ।
ਗਾਂ ਥੱਲਿਓਂ ਤੋਂ ਵੀਰ ਜੀ ਐ ਜਿਵੇਂ ਗਾਈਆਂ ਨੇ ਪੰਡਾਂ ਪਾਈਆਂ ਹੁੰਦੀਆਂ ਗਾਈਆਂ ਨੂੰ, ਪਰੇ ਛੱਡ ਗਈ ਆ।
ਠੀਕ ਹੈ, ਕਰੋ ਜੀ ਚੈੱਕ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਐਨ ਐਚ ਐਫ ਗਾਵਾਂ ਵਰਗਾ ਹਵਾਨਾ ਵਾ। ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਪਿਛਲੇ ਸੂਬੇ ਨੇ ਦੁੱਧ ਚਵਾਇਆ ਵਾ, ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਣਾ ਨੇ।
ਵੇਖੋ ਵੀਰ ਜੀ ਮਹਾਰਾਜ ਨੇ ਰੰਗ ਭਾਗ ਲਾਏ ਆ।
ਬਹੁਤ ਜ਼ਿਆਦਾ ਬਾ ਕਮਾਲ ਲੱਗਾ ਤੇ ਇੱਧਰਲੀ ਸਾਈਡ ਤੋਂ ਵੇਖਣਾ ਚਲਾਓ ਦਰਸ਼ਨ।
ਥਣ ਥੁਣ ਚੰਗੀ ਤਰ੍ਹਾਂ ਦਿਖਾ ਦਿਓ ਕੋਈ ਵੀਰ ਭਰਾਵਾਂ ਨੂੰ।
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਉਨੀ ਅੱਗੇ ਨੂੰ ਬਣੀ ਆ।
ਮੈਂ ਨਾ ਜਿਹੜਾ ਲੈ ਜਾਊਗਾ ਵੀਰ ਜੀ, ਕਿ ਮੈਂ ਅੱਗੇ ਆਉਂਦਾ ਹੁੰਦਾ ਵੀ ਬਾਲਟੀ 'ਚ ਨਹੀਂ ਪੀਪੇ 'ਚ ਰੱਖ ਕੇ ਚੋਣ ਵਾਲੀਆਂ ਮੱਝਾਂ ਨੇ ਅੱਜ ਦੇ।
ਠੀਕ ਆ ਠੀਕ ਆ।
ਹਾਂਜੀ,
ਠੀਕ, ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ, ਉਨੀ ਹੀ ਅੱਗੇ ਨੂੰ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ, ਤੇ ਅਜੇ ਦਿਨ ਚਾਰ ਹੋਰ ਲੈ ਜੂਗੀ ਤੇ ਬਹੁਤ ਹੀ ਜ਼ਿਆਦਾ ਬਾਕਮਾਲ ਆਰਡਰ ਕੁਆਲਿਟੀ ਬਣਾ ਲੂਗੀ।
ਤੇ ਓਨੀ ਪਿੱਛੇ ਨੂੰ ਬਣੀ ਆ। ਹਾਂਜੀ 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 ਮੈਂ ਨਾ ਵੀਰ ਜੀ ਰਿਕਾਰਡ ਪੈਦਾ ਕਰੂਗੀ ਆਪਣਾ, ਕਿ ਗੱਲ ਕਾਦੀ ਕਿਸੇ ਦੇ ਪੈਸੇ ਲਾਇਆਂ ਦਾ ਮੁੱਲ ਮੋੜੂਗੀ, ਹਨਾ ਜੀ।
ਠੀਕ ਹੈ ਜੀ। ਮੁੱਲ ਮੋੜੂਗੀ। ਲਓ ਵੀ ਸੱਜਣੋ, ਬਹੁਤ ਹੀ ਜ਼ਿਆਦਾ ਚੰਗੇ ਕੱਦ ਕਾਠ ਵਾਲੀ।
ਤੇ ਮੈਂ ਤੇ ਆਪ ਕਹਿੰਦਾ ਵੀ ਕੋਈ ਵੀਰ ਭਰਾ ਦੋ ਰੁਪਈਏ ਵੱਧ ਖਰਚ ਲਿਆ ਕਰੇ, ਚੀਜ਼ ਹੀ ਚੰਗੀ ਲਿਆ ਕਰੇ, ਬਹੁਤਾ ਵੀ ਮਾੜਾ ਲੈਣ ਦਾ ਵੀਰ ਜੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਾਲੇ ਤੇ ਮੰਨ ਲਓ ਵੀ ਅਗਲੇ ਨੂੰ ਲਾਂਭਾ ਦੇਣਾ ਤੇ ਨਾਲੇ ਅਗਲੇ ਜਾ ਘਰ ਜਾ ਕੇ ਕੱਖ ਨਹੀਂ ਨਿਕਲਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਇਹ ਤੋਂ ਮੈਂ ਚੰਗਾ ਆਨਾ ਵੀ ਦੋ ਰੁਪਈਏ ਵੱਧ ਵੀ ਕੋਈ ਵੀਰ ਭਰਾ ਖਰਚ ਲਿਆ ਕਰੇ, ਬਹੁਤਾ ਵੀ ਮਾੜਾ ਡੰਗਰ ਨਾ ਖਰੀਦਿਆ ਕਰਨ।
ਬਿਲਕੁਲ ਸਹੀ ਗੱਲ ਹੈ ਜੀ।
ਸਹੀ ਗੱਲ ਕਿ ਨਹੀਂ? ਜਿੱਥੇ ਮੰਨ ਲਓ ਵੀ ਦਸ ਖਰਚਣਾ, ਉੱਥੇ ਪੰਦਰਾਂ ਖਰਚਦਿਆਂ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ। ਬਾਕੀ ਬਾਈ ਜੀ ਸਾਡੀ ਚਲੋ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਅਸੀਂ ਮਾੜਾ ਪਸ਼ੂ ਨਾ ਪਾਉਂਦੇ ਆ ਤੇ ਨਾ ਹੀ ਕੋਈ।
ਨਹੀਂ, ਉਹ ਤੇ ਤੁਸੀਂ ਅੱਗੇ ਇਹ ਤਾਂ ਇਹ ਗੱਲੋਂ ਤੁਹਾਡਾ ਵੀਰ ਜੀ ਰਿਕਾਰਡ ਆ।
ਹਾਂਜੀ ਹਾਂਜੀ,
ਇਹ ਤੁਸੀਂ ਆਪ ਕਈ ਵੀਡੀਓ 'ਚ ਦੱਸਿਆ ਵੀ ਅਸੀਂ ਮਾੜੇ ਮੰਨ ਲਓ ਵੀ ਪਸ਼ੂ ਨਹੀਂ ਪਾਉਣੇ video ਦੇ ਉੱਤੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਹੀਂ, ਇਹ ਗੱਲੋਂ ਇਹ ਗੱਲੋਂ ਚਲੋ ਚੰਗੀ ਆ।
ਰਕਮ ਖਰਚ ਨਹੀਂ ਹੁੰਦੀ ਹੈ ਕਿਸੇ ਵੀਰ ਭਰਾ ਨੇ,
ਤੇ ਹਰ ਕੋਈ ਵੀਰ ਭਰਾ ਨੂੰ ਇਹੋ ਹੀ ਬੇਨਤੀ ਆ ਵੀ ਚਲੋ ਚੰਗੇ ਲਿਆਉਣ ਤੇ ਚੰਗੇ ਕਿਸੇ ਦੇ ਘਰ ਪਹੁੰਚਾਉਣ ਤੇ ਵੱਧ ਲੈ ਲੈਣਾ, ਵੱਧ ਲੈ ਲੈਣਾ ਵੀਰ ਜੀ, ਦੁਖਦਾ ਵੀ ਨਹੀਂ ਕਿਸੇ ਨੂੰ।
ਬਸ ਰੁਪਈਆ ਹਜ਼ਾਰ ਦੋ ਹਜ਼ਾਰ ਵੱਧ ਲੈ ਲੈ, ਕੋਈ ਚੱਕਰ ਚੱਕਰ ਨਹੀਂ ਹਨਾ, ਦੁੱਖ ਦਾ ਵੀ ਨਹੀਂ ਆ।
ਹੁਣ ਆਹ ਮੰਨ ਲਓ ਮਹੀਂ ਆ, ਜੇ ਮੰਨ ਲਓ ਵੀ ਮਾੜੀ ਲਿਆਉਂਗਾ ਤੇ ਮੈਂ ਕਿਸੇ ਤੋਂ ਜਾ ਕੇ ਸੱਤਰ ਹਜ਼ਾਰ ਦੀ ਦੇ ਦੂੰਗਾ, ਸਹੀ ਗੱਲ ਨਹੀਂ?
ਹਾਂਜੀ ਹਾਂਜੀ, ਲਾਈ ਜਾਣੇ ਆਈ ਜਾਣੇ।
ਤੇ ਮੁੜ ਕੇ ਆਪੇ ਲਾਂਭੇ ਲਾਂਭੇ ਆਈ ਜਾਣੇ ਤੇ ਅਗਲੇ ਦੀ ਵੀ ਰੂਹ ਖੁਸ਼ ਨਹੀਂ ਹੋਣੀ ਪੈਸੇ ਲਾ ਕੇ ਸੱਤਰ ਹਜ਼ਾਰ ਰੁਪਈਆ।
ਨਹੀਂ ਬਿਲਕੁਲ।
ਇਹੋ ਮਹੀਂ ਚੰਗੀ ਆ, ਪੀਪਾ ਭਰ ਕੇ ਦੁੱਧ ਦਾ ਦਊਗੀ, ਭਾਵੇਂ ਮੈਂ ਲੱਖੋਂ ਬਾਹਰ ਹੀ ਦੇਣ ਦਿਆਂ, ਪਰ ਅਗਲੇ ਨੇ ਜਦੋਂ ਬਾਲਟੀ ਰੱਖ ਕੇ ਥੱਲੇ ਚੋਣੀ, ਰੂਹ ਤੇ ਖੁਸ਼ ਹੋਣਾ ਭਾਈ ਮੈਂ ਪੈਸੇ ਖਰਚ ਕੇ ਆਇਆ।
ਹਾਂਜੀ, ਰੂਹ ਖੁਸ਼ ਹੋਊਗੀ, ਸਹੀ ਗੱਲ ਹੈ ਜੀ।
ਤੇ ਕਿਸੇ ਨੇ ਵੀ ਮੰਨ ਲਓ ਵੀਰ ਜੀ ਦੇਣੇ ਆ ਨਾ, ਜਿਸ ਤਰ੍ਹਾਂ ਆਪਾਂ ਮਿਹਨਤ ਕਰਦੇ ਨਾ, ਇਸ ਤਰ੍ਹਾਂ ਹੀ ਅਗਲੇ ਬੰਦੇ ਨੇ ਮਿਹਨਤ ਕਰਕੇ ਕਮਾਏ ਆ।
ਲਓ ਵੀ ਮਿੱਤਰੋ, ਮੁੱਲ ਮੁੜ ਜੂਗਾ ਰਕਮ ਲਾਈ ਦਾ। ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਸਹੀ ਗੱਲ ਨਾ? ਜੇ ਇਸ ਚੀਜ਼ ਨੂੰ ਸਮਝੀਏ ਨਾ ਤੇ ਫਿਰ ਬੰਦਾ ਨਹੀਂ ਲਈਦਾ।
ਹਾਂਜੀ, ਸਹੀ ਗੱਲ ਹੈ ਜੀ।
ਤੇ ਮੰਨ ਲਓ ਵੀ ਹਰ ਇੱਕ ਨੇ ਰੁੱਖਾਂ ਨੂੰ ਤੋੜ ਕੇ ਗਲੀ ਚੋਂ ਚੁੱਕ ਕੇ ਤੇ ਕਿਸੇ ਨੇ ਦੇ ਹੀ ਨਹੀਂ ਦੇਣੇ, ਆਪਣੀ ਮਿਹਨਤ ਦੇ ਹਿੱਸੇ ਚੋਂ ਦੇਣੇ ਆ।
ਮਿਹਨਤ ਕਰਕੇ ਇਕੱਠੇ ਕੀਤੇ, ਕੀ ਤਾਂ ਕਿਸ ਤਰ੍ਹਾਂ ਬਾਈ ਨੇ ਵੀ ਕਿਸੇ ਕੋ ਵਿਆਜੀ ਫੜ ਕੇ ਲਿਆਉਣੇ ਆ ਜਾਂ ਕਿੱਦਾਂ ਵਾ।
ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਹਰ ਕੋਈ ਬੰਦਾ, ਕਈ ਵੀਰ ਜੀ ਆਪਣੇ ਮੰਨ ਲਓ ਵੀ ਨਵਾਂ ਕੰਮ ਤੋਰਨ ਵਾਸਤੇ ਕੋਈ ਵੀਰ ਭਰਾ ਕੋਈ ਡੰਗਰ ਖਰੀਦਣ ਦੇ ਹੁੰਦਾ ਤੇ ਆਪਾਂ ਪਹਿਲਾ ਦੂਜਾ ਡੰਗਰ ਹੀ ਉਹਨੂੰ ਗੰਦਾ ਪਹੁੰਚਾ ਦੇਣਾ ਤੇ ਅਗਲੇ ਦਾ ਆਪੇ ਮਨ ਟੁੱਟ ਜਾਣਾ, ਅਗਲੇ ਨੇ ਕੰਮ ਛੱਡ ਅਗਲੇ ਨੇ ਕੰਮ ਛੱਡ ਦੇਣਾ ਵੀ ਕਹਿਣਾ ਛੱਡ ਖੜਾ, ਇਹ ਚ ਕੀ ਰੱਖਿਆ।
ਹਾਂਜੀ ਹਾਂਜੀ, ਮਨ ਚੁੱਕਿਆ ਜਾਂਦਾ ਬਾਈ, ਉਹ ਗਾਂਹ ਖਰੀਦੂਗਾ ਹੀ ਨਹੀਂ, ਛੱਡ ਦੇਣਾ ਛੱਡ ਦੇਣਾ। ਹਾਂ, ਤੇ
ਤੇ ਜੇ ਚਲੋ ਆਪਾਂ ਕਿਸੇ ਵੀਰ ਭਰਾ ਨੂੰ ਚੰਗਾ ਡੰਗਰ ਦੇ ਦਾਂਗੇ ਤੇ ਲੰਮਾ ਸਮਾਂ ਚੱਲਾਂਗੇ।
ਤੇ ਦੱਸੀਏ ਬਾਈ ਇਹਦਾ ਮੁੱਲ ਫਿਰ ਆਪਾਂ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਝੋਟੀ ਡੇਢ ਲੱਖ ਕਰਾਉਂਦੀ ਆ।
ਹਾਂਜੀ ਹਾਂਜੀ,
ਹਾਂਜੀ, ਤੇ ਆਪਾਂ ਬਿਲਕੁਲ ਜਾਇਜ਼ ਹੀ ਦੇ ਦਈਏ, ਤੇ ਆਪਾਂ ਦੇ ਦਈਏ ਜੀ ਇੱਕ ਦਸ ਦੀ ਮਈ।
ਠੀਕ ਹੈ ਠੀਕ ਹੈ ਜੀ। ਇੱਕ ਦਸ ਦੀ,
ਹਾਂਜੀ, ਹਾਂ ਨਹੀਂ
ਇਹ ਵੀ ਜਿੱਥੇ ਕਿ ਛੱਡ ਹੀ ਦੇਣੀ ਉਹ ਦੱਸੀਏ ਫਿਰ ਜਿੱਥੇ।
ਵੀਰ ਜੀ, ਇੱਕ ਪੰਜ ਚੋਂ ਦੋ ਸੌ ਰੁਪਿਆ ਛੋੜ ਕਰਨੀ ਹੈ, ਬਾਹਰੋਂ ਕਦੋਂ ਮਹੀਂ ਨਹੀਂ ਐਡੀ ਵੱਡੀ ਮਿਲੂਗੀ।
ਲਓ ਬਾਈ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਕਰੋ ਚੈੱਕ, ਬਹੁਤ ਹੀ ਜ਼ਿਆਦਾ ਯਾਰ ਇਹਦੇ ਢਿੱਲਾਂ ਢੁੱਲਾਂ ਵੀ ਹੈਗੀਆਂ, ਜੇ ਹੋਰ ਟਾਈਟ ਕਰੂਗੀ।
ਮੁੱਲ ਕਰਾਉਣ ਨੂੰ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਇੱਧਰ ਵੇਖੋ, ਪੰਡਾਂ ਹੀ ਪੱਦੀਆਂ ਕਰਮ ਵਾਲੀ ਨੇ ਥੱਲੇ ਗਏ। ਹਾਂਜੀ
ਤੇ ਇੱਕ ਲੱਖ ਪੰਜ ਹਜ਼ਾਰ।
ਹਾਂਜੀ ਹਾਂਜੀ।
ਲਓ ਬਾਈ ਜੀ, ਦੋ ਸੌ ਰੁਪਇਆ ਛੋਟ ਹੋ ਗਈ ਉਹ ਚੋਂ।
ਇਹ ਵੀਰ ਜੀ ਪਿਓਰ ਨੀਲੀ ਰਾਵੀ ਚ, ਘਰ ਵਾਲੇ ਬੰਦੇ ਪਹਿਲਾ ਸੂਆ ਕਹਿੰਦੇ ਆ, ਤੇ ਆਪਾਂ ਭਾਵੇਂ ਕੋਈ ਵੀਰ ਭਰਾ ਪਹਿਲਾ ਗਿਣ ਲੇ ਭਾਵੇਂ ਦੂਜਾ ਗਿਣ ਲੇ, ਪਰ ਹੈ ਪਿਓਰ ਨੀਲੀ ਚ।
ਹਾਂਜੀ,
ਹਰ ਇੱਕ ਨਿਸ਼ਾਨੀ ਕਵਰ ਕਰਦੀ ਆ, ਪੂਛ ਤੋਂ ਲੈ ਕੇ ਸਿਰ ਤੋਂ ਲੈ ਕੇ ਥੱਲੇ ਚੱਡੇ ਚ ਥਣ ਤੇ ਹਰ ਇੱਕ ਨਿਸ਼ਾਨੀ, ਕੋਈ ਵੀਰ ਭਰਾ ਜਿੱਦਾਂ ਮਰਜ਼ੀ ਵੇਖ ਲੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਤੇ ਇਹ ਵੀਰ ਜੀ ਢਾਈਆਂ ਤਿੰਨਾਂ ਮਹੀਨਿਆਂ ਦੀ ਢਾਈਆਂ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੇ, ਤੇ ਅੱਠ ਲੀਟਰ ਤੋਂ ਨੌ ਲੀਟਰ ਦੇ ਵਿੱਚ ਇਹਦੇ ਕੋਲ ਦੁੱਧ ਤਿਆਰ ਜੇ।
ਤੇ ਸੂਆ ਕੋਈ ਆਪਣੇ ਸਮਝਣਾ ਪਹਿਲਾ ਲਾ ਲੇ ਦੂਜਾ ਲਾ ਲੇ। ਅੱਛਾ ਜੀ,
ਬਾਕੀ ਥਣ ਭਾਂਡਾ ਵੇਖੋ ਕਿੰਨਾ ਸੋਹਣਾ ਪੂਰਾ ਪੂਰਾ ਵੀਰ ਜੀ ਨੇ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ ਝੋਟੀ ਨੇ।
ਠੀਕ ਹੈ ਠੀਕ ਹੈ। ਤੇ ਫਿਰ ਸੱਜਣ ਨੇ ਦੁੱਧ ਚੰਗਾ ਚਵਾਇਆ ਹੋਊਗਾ। ਠੀਕ ਹੈ ਠੀਕ ਹੈ। ਲਓ ਬਾਈ ਜੀ, ਪਿਓਰ ਨੀਲੀ ਰਾਵੀ ਆ ਗਈ।
ਜੇ ਪਹਿਲਾਂ ਨੇ ਮੰਨ ਲਓ ਪਲੋਨ ਨੇ ਵੀਰ ਜੀ ਇੰਨਾ ਦੁੱਧ ਦੇਤਾ ਤੇ ਅਗਲੇ ਸੂਏ ਨੂੰ ਤਾਂ ਤੁਹਾਨੂੰ ਪਤਾ ਵੱਧ ਕੱਢੂਗੀ ਕੱਢੂਗੀ।
ਠੀਕ ਹੈ ਠੀਕ ਹੈ। ਲਓ ਬਾਈ, ਇਸ ਟਾਈਮ ਜਿਹੜਾ ਹੈਗਾ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਕਈ ਨਹੀਂ ਤਾਂ ਸੱਜਣਾ ਹੀ ਵੇਖ ਜੀ ਪਹਿਲਾਂ ਅੱਠ ਅੱਠ ਕਿਲੋ ਦਿੰਦੀਆਂ।
ਤੇ ਕਰੋ ਥਣ ਭਾਂਡਾ ਚੈੱਕ, ਬਹੁਤ ਹੀ ਚੰਗਾ ਵਾ।
ਹਾਂਜੀ,
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਣੇ, ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨਹੀਂ ਥਣ। ਲਓ ਬਾਈ ਜੀ, ਕਰੋ ਚੈੱਕ ਤੁਸੀਂ। ਇਹ ਨਿਸ਼ਾਨੀਆਂ ਸਾਰੀਆਂ ਸਹੂਲਤਾਂ ਕੀ ਇਹਦੀਆਂ ਆ ਗਈਆਂ ਨੇ ਤੇ ਬਹਾਨੇ ਤੇ ਵੀ ਡੱਬ ਡੁੱਬ ਚੰਗੇ ਆ ਗਏ ਆ। ਤੇ ਕੀ ਮੁੱਲ ਬਾਈ ਜੀ ਇਹਦਾ ਫਿਰ?
ਬਹੁਤ ਸੋਹਣੀ ਹੈ ਵੀਰ ਜੀ ਝੋਟੀ ਜਿੰਨੀ ਹੈਗੀ ਆ। ਵੀਰ ਜੀ ਇਹਦੇ ਮੁੱਲ ਦੋ ਹੋਣਗੇ, ਕਰਾਉਣ ਨੂੰ ਮੰਨ ਲਓ ਝੋਟੀ ਦਾ ਭਾਵੇਂ ਆਪਾਂ ਨੱਬੇ ਕਰੀਏ ਤੇ ਭਾਵੇਂ ਪਚਾਸੀ ਕਰੀਏ।
ਅੱਛਾ ਜੀ। ਅੱਛਾ ਜੀ।
ਤੇ ਆਜੋ ਪਹਿਲਾਂ ਬੱਚਾ ਵਿਖਾਓ ਇਹਦਾ, ਆਪਾਂ ਬੱਚਾ ਵਿਖਾ ਦਿੰਦੇ ਆ, ਕਿਉਂਕਿ ਬੱਚਾ ਹੈ ਵੀਰ ਜੀ ਜ਼ਿਆਦਾ ਤਗੜਾ ਤੇ ਮੈਂ ਵੀ ਮੁੱਲ ਲਾ ਕੇ ਲਿਆਂਦੀ ਆ ਝੋਟੀ।
ਠੀਕ ਹੈ, ਠੀਕ ਹੈ। ਚਲੋ ਬਾਈ ਜੀ।
ਇਹ ਵੀਰ ਜੀ ਘੱਟ ਤੋਂ ਘੱਟ ਵੀ ਨੇ ਇਸ ਟਾਈਮ ਤੇ ਬੱਚਾ ਵੇਚ ਗਏ ਨਾ ਤੇ ਨੌ ਤੋਂ ਦਸ ਹਜ਼ਾਰ ਰੁਪਏ ਦਾ ਬੱਚਾ ਬੱਚਾ ਵਾ।
ਠੀਕ ਹੈ, ਠੀਕ ਹੈ। ਹਾਂਜੀ। ਹੈਗਾ ਹੈਗਾ, ਸਹੀ ਗੱਲ ਹੈ ਜੀ, ਹੈਗਾ ਪਲਿਆ ਪੂਰਾ।
ਸਹੀ ਗੱਲ ਆ। ਝੋਟੀ ਦੇ ਵੀਰ ਜੀ ਆਜੋ ਹੁਣ ਝੋਟੀ ਵਿਖਾਓ।
ਇਹ ਮੇਲ ਆ ਕਿ ਜਾਂ ਫੀਮੇਲ ਆ?
ਇਹ ਮੇਲ ਜੇ ਨੀਲੀ ਨੀਲੀ ਚ ਪਿਓਰ।
ਠੀਕ ਹੈ ਜੀ। ਲਓ ਬਾਈ ਜੀ, ਨੀਲੀ ਦਾ ਵੀ ਇਹਦੇ ਵਿੱਚ ਮੇਲ ਕਾਫ ਆ ਗਿਆ ਜੇ। ਤੇ ਇਹ
ਅੱਛਾ ਵੀਰ ਜੀ, ਇਹ ਤਿੰਨਾਂ ਮਹੀਨਿਆਂ ਦੀ ਮੰਨ ਲਓ ਗੱਭਣ ਸਾਢੇ ਢਾਈਆਂ ਦੀ, ਝੂਠ ਨਹੀਂ ਬੋਲਣਾ ਆਪਾਂ, ਢਾਈਆਂ ਦੀ ਮੈਂ ਅੱਜ ਹੀ ਚੈੱਕ ਕਰਾਈ ਆ ਡਾਕਟਰ ਕੋਲੋਂ, ਢਾਈਆਂ ਦੀ ਚੈੱਕ ਪਾਸ, ਅੱਠ ਕਿਲੋ ਦੁੱਧ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ ਜੀ। ਹਾਂਜੀ
ਬੱਚਾ ਵੀਰ ਜੀ ਲਗਾਉਣ ਨੂੰ ਮੈਂ ਲਗਾ ਵੀ ਸਕਦਾ ਹਾਂ, ਵੀਡੀਓ ਨਾ ਵੀ ਦਿਖਾਉਂਦੇ ਕਿਸੇ ਨੂੰ ਕੀ ਪਤਾ ਬੱਚਾ ਆਇਆ ਕਿ ਨਹੀਂ ਆਇਆ ਨਾਲ।
ਹਾਂਜੀ। ਬਿਲਕੁਲ ਬਿਲਕੁਲ ਬਾਈ, ਆਪਾਂ ਇਹ ਕੰਮ ਕਰਨਾ ਹੀ ਨਹੀਂ ਆ।
ਸਹੀ ਗੱਲ ਹੈ। ਇਹ ਕੰਮ ਝੂਠ ਵਾਲੇ ਪਾਪ ਦੀ ਪੌੜੀ ਚੜ੍ਹਨਾ ਹੀ ਨਹੀਂ।
ਬਿਲਕੁਲ ਜੀ।
ਇਹਦਾ ਵੀਰ ਜੀ ਜੇ ਤੇ ਆਪਾਂ ਮੰਨ ਲਓ ਵੀ ਬੱਚਾ ਨਾਲ ਦੇਵਾਂਗੇ ਫਿਰ ਝੋਟੀ ਦਾ ਮੁੱਲ ਪਝੱਤਰ ਹਜ਼ਾਰ ਰੁਪਈਆ।
ਅੱਛਾ ਜੀ।
ਜੇ ਬੱਚਾ ਕਿਸੇ ਵੀਰ ਭਰਾ ਨੇ ਨਹੀਂ ਲੈਣਾ ਫਿਰ ਸੱਤਰ ਚੋਂ ਦੋ ਛੱਡ ਦਾਂਗੇ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੋਊਗੀ ਜੇ ਬੱਚਾ ਨਹੀਂ ਲੈਣਾ ਤੇ।
ਠੀਕ ਹੈ, ਠੀਕ ਹੈ। ਲਓ ਬਾਈ, ਅਠਾਹਠ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਜੇ ਬੱਚਾ ਲੈਣਾ ਫਿਰ ਪਝੱਤਰ ਹਜ਼ਾਰ ਚੋਂ ਦੋ ਸੌ ਛੋਟ।
ਤੇ ਜੇ ਕਿ ਵੀਰ ਭਰਾ ਨੇ ਮੇਲ ਕਾ ਪਿੱਛੇ ਖੜਨਾ ਵਾ ਨਾਲ ਹੀ, ਫਿਰ ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਦੋ ਮੁੱਲ ਕਰਤੇ ਬਾਈ ਨੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਅੱਗੇ ਵੀਰ ਜੀ ਕੀ ਕਹਿੰਦੇ ਹੁੰਦੇ, ਕਰਤੂਤਾਂ ਨਾ ਬਸ ਨਸਲਾਂ ਪਛਾਣੀਆਂ ਜਾਂਦੀਆਂ ਨੇ, ਆਪੇ ਕਿਸੇ ਵੀਰ ਭਰਾ ਨੇ ਪਛਾਣ ਲੈਣੀਆਂ।
ਹਾਂਜੀ। ਠੀਕ ਹੈ ਜੀ।
ਸਿੰਗ ਜ਼ਰੂਰ ਮਹੀਂ ਦਾ ਖੁੱਲਾ ਹੈ, ਪਰ ਬਾਡੀ ਤੇ ਦੁੱਧ ਵੱਲੋਂ ਰਿਕਾਰਡ ਹੀ ਪੈਦਾ ਕੀਤਾ ਝੋਟੀ ਨੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਿੰਗਾਂ ਵੱਲ ਨਾ ਤੇ ਜਾਇਓ, ਇਹਦੀਆਂ ਕਰਤੂਤਾਂ ਚੈੱਕ ਕਰੋ।
ਇਹ ਵੀਰ ਜੀ ਦੂਜਾ ਸੂਆ ਜੇ, ਦੂਜਾ ਸੂਆ ਜੇ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਜੇ, ਚੈੱਕ ਕਰਵਾ ਕੇ ਲਿਆਂਦੀ ਆ।
ਅੱਛਾ ਜੀ।
ਇਸ ਟਾਈਮ ਤੇ ਵੀਰ ਜੀ ਸੱਜਣਾਂ ਨੂੰ ਪਰੇ ਕਰਨ ਦੀ ਬਾਰਾਂ ਕਿਲੋ ਇਸ ਟਾਈਮ ਦੁੱਧ ਤਿਆਰ।
ਲਓ ਬਾਈ ਜੀ, ਚੰਗੇ ਖਾਨਦਾਨ ਦੀ ਇਹਦਾ ਜੈਡ ਬੁਲਾਇਆ ਗਿਆ ਤੇ ਹਾਥੀ ਆ ਹਿਸਾਬ ਨਾਲ।
ਤੇ ਵੀਰ ਜੀ ਸੱਜਰ ਥੱਲਿਓਂ ਇਹਦੇ ਥੱਲਿਓਂ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਘਰ ਵਾਲੇ ਬੰਦੇ ਕਹਿੰਦੇ, ਤੇ ਚੋਇਆ ਵੀ ਹੋ ਸਕਦਾ ਵੀਰ ਜੀ।
ਕਰੋ ਜੀ ਚੈੱਕ। ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਮਹੀਨੇ ਦੱਸਿਆ ਗੱਭਣ?
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੋ ਗਈ ਆ।
ਲਓ ਬਾਈ ਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਸੱਜਰਾਂ ਨੂੰ ਕੱਟਣ ਦੀ ਆ। ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਸਤਾਰਾਂ ਅਠਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਗਿਆ ਵਾ।
ਇਹ ਬਾਡੀ ਦੀ ਵੇਖੋ ਵੀਰ ਜੀ, ਬੜੀ ਬੰਦੇ ਦੇ ਸਿਰ ਜਿੱਡੀ ਉੱਚੀ ਮਹੀਂ ਆ। ਤੇ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਇਸ ਟਾਈਮ ਅਡਰ ਕੁਆਲਿਟੀ ਓਨੀ ਅੱਗੇ ਆ ਤੇ ਓਨੀ ਪਿੱਛੇ ਨੂੰ ਆ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਚਾਰੇ ਪਾਸੇ ਵੀ ਇੱਕੋ ਜਿਹਾ। ਦਿਖਾਓ ਬਾਈ ਜੀ ਲਾਗੇ ਤੋਂ ਮਾੜਾ ਜਿਹਾ।
ਇਹ ਵੀਰ ਜੀ ਜਿਹੜੇ ਘਰੋਂ ਮਹੀਂ ਲਈ ਆ ਨਾ, ਚਲੋ ਮੈਂ ਉਸ ਤਰ੍ਹਾਂ ਜ਼ਿਆਦਾ ਟਾਈਮ ਕਹੀਏ ਘਰ ਚ ਚਲੋ ਨਹੀਂ ਬਹਿੰਦਾ ਮੈਂ ਨਾ, ਬਾਪੂ ਕੋਲੋਂ ਬਜ਼ੁਰਗ ਹੀ ਬੰਦਾ ਤੇ ਚਲੋ।
ਹਾਂਜੀ। ਦਿਖਾ ਦਿਖਾਓ ਇਧਰੋਂ ਮਾੜਾ ਜਿਹਾ। ਅੱਛਾ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਸੱਜਰਾਂ ਨੂੰ ਪਰੇ ਕਰਨ ਦੀ ਆ। ਇਸ ਟਾਈਮ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂ ਪੁੱਤ, ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਹੈ ਬਹੁਤ ਹੀ ਚੰਗਾ ਵਾ।
ਮੈਂ ਨਾ ਵੀਰ ਜੀ ਸੋਨਾ ਹੈ ਕਿ ਸੋਨਾ ਖਰੀਦ ਕੇ ਲੈ ਜਾਊਗਾ ਕੋਈ ਜਿਹੜਾ ਕੋਈ ਵੀਰ ਭਰਾ ਖੜੂਗਾ।
ਠੀਕ ਹੈ, ਠੀਕ ਹੈ। ਤੇ ਜੇ ਇਹਦੇ ਮੁੱਲ ਦੀ ਗੱਲ ਕਰੀਏ ਬਾਈ ਜੀ?
ਮੁੱਲ ਵੀਰ ਜੀ ਮੈਂ ਦੱਸਦਾ ਨਾ ਤੁਹਾਨੂੰ ਪਹਿਲਾਂ, ਇਹ ਬਜ਼ੁਰਗ ਸੀ ਬੰਦਾ ਜਿਹਦੇ ਕੋਲੋਂ ਮੱਝ ਲਈ ਆ ਮੈਂ, ਆਂਦਾ ਵੀ ਪੁੱਤ ਇੰਨੀ ਗੱਲ ਕਹੀ ਉਹਨੇ, ਕਹਿੰਦਾ ਜੇ ਮੈਨੂੰ ਲੋੜ ਨਾ ਨਾ ਹੋਵੇ, ਕਹਿੰਦਾ ਮੈਂ ਲੋੜ ਕਰਕੇ ਮੱਝ ਵੇਚੀ ਆ, ਕਹਿੰਦਾ ਨਹੀਂ ਤਾਂ ਮੈਂ ਕੋਈ ਕੋਈ ਵਾਲ ਪੁੱਟ ਕੇ ਆਖੇ ਨਾ ਮਹੀਂ ਦਾ ਦੇ ਦੇ, ਕਹਿੰਦਾ ਮੈਂ ਉਹ ਵੀ ਨਹੀਂ ਦਿੰਦਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਸੱਤ ਮਹੀਆਂ ਵੀਰ ਉਹਨੇ ਘਰੇ ਸਾਂਭੀਆਂ ਉਹਨਾਂ ਨੇ, ਉਹਨੇ ਬਾਪੂ ਨੇ, ਪਰ ਸੱਤੇ ਹੀ ਇਦਾਂ ਦੀਆਂ ਇਹ ਤਾਂ ਤੋਂ ਤਾਂ, ਕੋਈ ਅਠਾਰਾਂ ਕਿਲੋ ਕੋਈ ਵੀਹ ਕਿਲੋ ਵਾਲੀ।
ਠੀਕ ਹੈ, ਠੀਕ ਹੈ। ਅੱਛਾ, ਵੀ ਘਰ ਦੀਆਂ ਪਾਲੀਆਂ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਇਹਦਾ ਮੁੱਲ ਵੀਰ ਜੀ ਕੋਈ ਨਹੀਂਗਾ ਹਿਸਾਬ ਨਾਲ, ਚਲੋ ਆਪਾਂ ਨੂੰ ਵੀ ਇੱਕ ਹਿਸਾਬ ਨਾਲ ਤੋਹਫਾ ਮਿਲਿਆ ਤੇ ਆਪਾਂ ਵੀ ਕਿਸੇ ਵੀਰ ਭਰਾ ਨੂੰ ਗਾੜੀ ਦੇ ਦੇਣਾ ਵਾ।
ਹਾਂਜੀ। ਅੱਛਾ ਜੀ।
ਮੁੱਲ ਕਰਾਉਣ ਨੂੰ ਲੱਖੋਂ ਬਾਹਰ ਹੀ ਅਜੇ ਵੀ ਮਹੀਂ ਕਰਾਉਂਦੀ ਜੇ ਹਿਸਾਬ ਨਾਲ ਪੰਜਾਂ ਦੀ ਗੱਭਣ ਤੇ ਬਾਰਾਂ ਕਿਲੋ ਦੁੱਧ ਆ, ਤੇ ਪਰ ਆਪਾਂ ਲੱਖੋਂ ਅੰਦਰ ਦੇ ਦੇਣੀ ਆ ਵੀਰ ਜੀ।
ਹਾਂਜੀ।
ਇੱਕੋ ਹੀ ਗੱਲ ਕਰਨੀ ਆ, ਨੱਬੇ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਨੱਬੇ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਬਹੁਤੀਆਂ ਗੱਲਾਂ ਨਹੀਂ ਆਪਾਂ ਕਰਦੇ, ਬਾਕੀ ਵੇਖੋ ਤੁਸੀਂ ਮਹੀਂ ਵੇਖੋ ਤੁਸੀਂ।
ਜੇ ਕਿ ਵੀਰ ਬਣੇ ਸੱਜਰ ਖਰੀਦਣੀ, ਸਮਝ ਲਓ ਵੀ ਤੋਕੜ ਗੱਭਣ ਵੀ ਖਰੀਦ ਲਈ ਤੁਸੀਂ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ
ਤੇ ਸੱਜਰਾਂ ਨੂੰ ਕੱਟਣ ਦੀ ਇਸ ਟਾਈਮ, ਸਹੀ ਗੱਲ ਹੈ ਸ਼ੇਰੇ ਬਾਈ।
ਹਾਂਜੀ ਹਾਂਜੀ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਜੇ ਦੋ ਰੁਪਈਏ ਕਿਸੇ ਵੀਰ ਭਰਾ ਕੋਲ ਵੱਧ ਲੈਣੇ ਆ ਨਾ, ਤੇ ਉਹਨੂੰ ਚੀਜ਼ ਵੀ ਰਿਕਾਰਡ ਵਾਲੀ ਦੇਣੀ ਆ, ਚੀਜ਼ ਵੀ ਰਿਕਾਰਡ ਵਾਲੀ ਦੇਣੀ ਆ।
ਤੇ ਸੱਜਰਾਂ ਥੱਲੇ ਵੀ ਇਸ ਟਾਈਮ ਆ ਹਨਾ। ਹਾਂ, ਚੀਜ਼ ਵੀ ਚੀਜ਼ ਵੀ ਚੰਗੀ। ਲਓ ਬਾਈ ਜੀ, ਬਹੁਤ ਹੀ ਚੰਗਾ ਖਾਨਦਾਨ ਦੀ ਹੈਗੀ ਆ। ਇਹੋ ਪਾਉਣੇ ਕਿ ਬਈ ਉਹ ਅੱਡ ਤੇ ਜਿਹੜੀ ਉਹ ਵੀ?
ਨਹੀਂ, ਉਹ ਵੀਰ ਜੀ ਤਿਆਰ ਕਰਕੇ ਆਪਾਂ ਅੱਗੇ ਵੀ ਦੱਸਿਆ ਇੱਕ ਦੋ video 'ਚ, ਉਹ ਉਹ ਤਿਆਰ ਕਰਨ ਦੇ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ, ਉਹ ਬਾਈ ਤਿਆਰ ਕਰਨ ਦਿਆ ਵਾ। ਠੀਕ ਹੈ, ਠੀਕ ਹੈ। ਉਹਦਾ ਫਿਰ ਰਿਕਾਰਡ ਕੋਡ ਚੰਗਾ ਸੀ ਦੁੱਧ ਦਾ?
ਉਹਦਾ ਵੀਰ ਜੀ ਪੰਦਰਾਂ ਸੋਲਾਂ ਕਿਲੋ ਝੋਟੀਆਂ ਦੁੱਧ ਦੇਣਾ ਉਹਨਾਂ ਦੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਉਹਦਾ ਵੀ ਬਹੁਤ ਚੰਗਾ ਵਾ।
ਉਹਦੇ ਆਪਾਂ ਮੰਨ ਲਓ ਵੀ ਅਜੇ ਅਜੇ ਟਾਈਮ ਲੈਂਦੀ ਹੈ ਥੋੜਾ ਝੋਟੀ, ਬਾਕੀ ਬਾਕੀ ਵੇਖੋ ਪੂਰੇ ਰੀਹ ਨਾਲ ਪਾਲਣ ਦਾ ਇਹਨੂੰ ਵੀ, ਪੂਰੇ ਸਿਰ ਜਿੱਡੀ ਉੱਚੀ ਹੈ।
ਬਾਕੀ ਤੁਹਾਨੂੰ ਇੱਕ ਵਾਰ ਝਾੜ ਜ਼ਰੂਰ ਮਰਾ ਦਿੰਦੇ ਆ। ਲਓ ਬਾਈ ਜੀ, ਬਹੁਤ ਹੀ ਚੰਗੇ। ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਖੜਦੀ ਹੈ ਜੀ ਟਾਈਮ ਉਹਦਾ?
ਇਹਨੇ ਵਿੱਚ ਹੀ ਲੈ ਜਾਣੇ ਜੇ, ਮੈਂ ਤੇ ਘੱਟ ਹੀ ਆ ਨਾ, ਪਰ ਹੁਣ ਲਿਖਤੀ ਰੂਪ ਚ ਨਹੀਂ ਨਾ, ਜੇ ਇਹਦਾ ਆਪਾਂ ਘਰੇ ਮੰਨ ਲਓ ਵੀ ਲਿਖੇ ਹੋਣ ਤੇ ਫਿਰ ਤੇ ਆਪਾਂ ਅੰਦਾਜ਼ੇ ਨਾਲ ਦੱਸ ਦਈਏ, ਪਰ ਅੰਦਾਜ਼ਾ ਅਜੇ ਵੀ ਮੰਨ ਲਓ ਵੀ ਕੋਈ ਅਠਾਰਾਂ ਵੀਹ ਦਿਨ ਲੈ ਜਾਣੇ ਆ ਝੋਟੀ ਨੇ, ਪਰ ਪਾਵਾਂਗੇ ਆਪਾਂ ਸਾਂਭ ਕੇ, ਝੋਟੀ ਥੋੜੀ ਭਾਰੇ ਮੋੜਦੀ ਇਹਨਾਂ।
ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਅਠਾਰਾਂ ਦੀ ਵੀਹ ਦਿਨਾਂ 'ਚ ਖੜਦੀ ਆ। ਤੇ ਬਾਕੀ ਬਾਈ ਕਹਿੰਦਾ ਕਿ ਸਾਂਭ ਕਰਕੇ ਫਿਰ ਵੇਚਣੀ ਆਪਾਂ। ਤੇ ਚੈੱਕ ਕਰ ਸਕਦੇ ਤੁਸੀਂ, ਪਸ਼ੂ ਬਹੁਤ ਹੀ ਸਾਰੇ ਚੰਗੇ ਆ ਤੇ ਰੇਟ ਵੀ ਬਿਲਕੁਲ ਜਾਇਜ਼ ਆ। ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ video ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਧੰਨਵਾਦ।